ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦਾਤੂ ਨੇ ਲੱਤ ਮਾਰੀ ਸੀ, ਤਾਂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਦਾਤੂ ਨੂੰ ਕਿਹੜੇ ਬਚਨ ਕਹੇ? ਸੋ ਆਓ ਜਾਣਦੇ ਹਾਂ ਗੁਰਮੁਖਾਂ ਕੋਲੋਂ। ਸੋ ਆਓ ਸਰਵਣ ਕਰਦੇ ਹਾਂ ਜੀ।
ਜਦੋਂ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਉਹਨਾਂ ਦਾ ਜਸ ਚਾਰੇ ਪਾਸੇ ਫੈਲ ਗਿਆ। ਲੋਕੀ ਕਾਮਨਾ ਰੱਖ ਕੇ ਆਉਂਦੇ ਆ, ਦਰਸ਼ਨ ਕਰਦੇ ਆ, ਮੁਰਾਦਾਂ ਪਾਉਂਦੇ ਆ, ਜੀਵਨ ਹਰਾ ਭਰਾ ਕਰਕੇ ਮੁੜਦੇ ਆ। ਇਸ ਪ੍ਰਕਾਰ ਗੁਰ ਕੋ ਜਸ ਫੈਲਾ, ਸੁਣ ਸੁਣ ਆਏ ਦਰਸ ਹਿਤ ਗੈਲਾ। ਦੀਵਾਨ ਵਿੱਚ ਗੁਰੂ ਸ਼ਬਦ ਸੁਣਦੇ, ਲੰਗਰ ਅਤੁੱਟ ਵਰਤਦਾ। ਸ੍ਰੀ ਗੁਰੂ ਅਮਰਦਾਸ ਜੀ ਨਿਮਰਤਾ ਦੀ ਮੂਰਤ ਹਨ। ਹਰ ਨਿੱਕੇ ਨਾਲ ਵੱਡੇ ਨਾਲ ਪਿਆਰ ਕਰਦੇ। ਬਿਨਾਂ ਵਿਤਕਰੇ ਵਾਲਾ ਸਮਾਜ ਉਸਰਦਾ ਦੇਖ ਕੇ ਲੋਕ ਪਰਤਦੇ। ਇੰਜ ਗੁਰੂ ਜੀ ਦੀ ਸੋਭਾ ਦੂਰ ਦੂਰ ਤੱਕ ਫੈਲ ਗਈ। ਇਹ ਸਭ ਕੁਝ ਸੁਣ ਕੇ ਭਾਈ ਦਾਤੂ ਜੀ ਕੁੜ੍ਹਦੇ, ਜੋ ਗੁਰੂ ਅੰਗਦ ਦੇਵ ਜੀ ਦੇ ਪੁੱਤਰ ਆ, ਕਹਿੰਦੇ ਸੀ ਗੱਦੀ ਮੈਨੂੰ ਮਿਲਣੀ ਚਾਹੀਦੀ ਆ। ਗੁਰੂ ਸਾਹਿਬ ਜੀ ਉਹਦੀਆਂ ਲੋੜਾਂ ਭਾਵੇਂ ਖਡੂਰ ਬੈਠਿਆਂ ਹੀ ਪੂਰੀਆਂ ਕਰਦੇ, ਪਰ ਉਸ ਤੇ ਗੁਰਿਆਈ ਪ੍ਰਾਪਤ ਕਰਨ ਦਾ ਵਿਚਾਰ ਜ਼ੋਰ ਪਾ ਰਿਹਾ ਸੀ। ਫੁਰਨੇ ਵਾਰ-ਵਾਰ ਆਈ ਜਾਣ, ਗੱਦੀ ਮੈਨੂੰ ਮਿਲਣੀ ਚਾਹੀਦੀ ਸੀ, ਮੈਂ ਗੁਰੂ ਅੰਗਦ ਜੀ ਦਾ ਪੁੱਤਰ ਹਾਂ। ਹੁਣ ਭਾਈ ਦਾਤੂ ਜੀ ਇਹ ਸਮਝਦੇ ਆ, ਜੇ ਬੰਦੇ ਵਿੱਚ ਯੋਗ ਸ਼ਕਤੀ ਹੋਵੇ, ਕੋਈ ਚਮਤਕਾਰ ਦਿਖਾਉਣਾ ਆਉਂਦਾ ਹੋਵੇ, ਲੋਕਾਂ ਨੂੰ ਖਿੱਚ ਪਾਈ ਜਾ ਸਕਦੀ ਆ। ਲੋਕਾਂ ਦਾ ਸੁਭਾਅ ਹੁੰਦਾ ਕਰਾਮਾਤ ਦੇਖ ਕੇ ਬੜੇ ਪ੍ਰਭਾਵਿਤ ਹੋ ਜਾਂਦੇ ਆ। ਪਰ ਭਾਈ ਦਾਤੂ ਜੀ ਭੁੱਲ ਗਏ ਸੀ ਕਿ ਗੁਰਿਆਈ ਤਾਂ ਦਾਤ ਇਲਾਹੀ ਆ, ਇਹਦਾ ਯੋਗ ਸਿੱਧੀ ਨਾਲ ਕਰਾਮਾਤ ਨਾਲ ਕੋਈ ਸੰਬੰਧ ਨਹੀਂ। ਜਦੋਂ ਲੋਕਾਂ ਫਿਰ ਵੀ ਖਡੂਰ ਸਾਹਿਬ ਵੱਲ ਮੂੰਹ ਨਾ ਕੀਤਾ, ਹੁਣ ਆਪਣੀਆਂ ਖੁਸ਼ਾਮਦੀਆਂ ਨੇ ਚੁੱਕਿਆ ਕਿ ਇਹ ਨਾ ਗੁਰਗੱਦੀ ਉਹਦੀ ਆ, ਹੋਰ ਕਿਸੇ ਦਾ ਇਹਦੇ ਨਾਲ ਲੈਣਾ ਦੇਣਾ ਨਹੀਂ ਕੋਈ। ਹੁਣ ਗੁੱਸੇ 'ਚ ਆ ਕੇ ਭਾਈ ਦਾਤੂ ਜੀ ਕੁਝ ਡਾਂਗਾਂ ਸੋਟੀਆਂ ਵਾਲਿਆਂ ਲੱਠ ਮਾਰਾਂ ਨੂੰ ਨਾਲ ਲੈ ਕੇ ਸਿੱਧਾ ਗੋਇੰਦਵਾਲ ਸਾਹਿਬ ਪਹੁੰਚਦੇ ਆ। ਸ਼ਾਮ ਦਾ ਦੀਵਾਨ, ਗੁਰੂ ਅਮਰਦਾਸ ਜੀ ਮਹਾਰਾਜ ਹਾਜ਼ਰੀ ਭਰ ਰਹੇ ਆ, ਸੰਗਤਾਂ ਵੀ ਹਾਜ਼ਰ ਨੇ, ਸੰਗਤਾਂ ਮਿੱਠੇ ਮਿੱਠੇ ਬਚਨ ਸੁਣ ਰਹੀਆਂ ਨੇ, ਸਾਰੇ ਪਾਸੇ ਸ਼ਾਂਤੀ ਆ। ਪਰ ਭਾਈ ਦਾਤੂ ਜੀ ਦਾ ਹਿਰਦਾ ਸ਼ਾਂਤ ਨਹੀਂ ਹੋਇਆ, ਉੱਥੇ ਪਹੁੰਚ ਕੇ ਹੋਰ ਭੜਕ ਗਿਆ ਵੀ ਇੰਨਾ ਇਕੱਠ, ਇੰਨੀ ਸੰਗਤ, ਇੰਨੀ ਮਾਨਤਾ, ਇਹ ਗੱਦੀ ਦਾ ਅਸਲ ਹੱਕਦਾਰ ਤਾਂ ਮੈਂ ਆ, ਕਿੱਥੇ ਮੇਰੀ ਇੰਨੀ ਪੂਜਾ ਹੋਣੀ ਚਾਹੀਦੀ ਸੀ, ਇਸ ਦੀ ਕਿਉਂ ਪੂਜਾ ਹੋ ਰਹੀ ਆ? ਘੋੜੇ ਤੋਂ ਉੱਤਰ ਕੇ ਤਖਤ ਦੇ ਬਿਲਕੁਲ ਨੇੜੇ ਪਹੁੰਚੇ ਆ ਭਾਈ ਦਾਤੂ ਜੀ। ਕ੍ਰੋਧ ਦੇ ਵਿੱਚ ਭਖਦੇ ਨੇ, ਬਹੁਤ ਜ਼ੋਰ ਦੀ ਜਿਹੜੀ ਆ ਨਾ ਲੱਤ ਕੱਢ ਕੇ ਮਾਰੀ ਆ ਤੇ ਗੁਰੂ ਸਾਹਿਬ ਜੀ ਤਖਤ ਤੋਂ ਡਿੱਗਦਿਆਂ ਮਸਾਂ ਹੀ ਬਚੇ ਆ। ਧੀਰਜ ਦੀ ਮੂਰਤ ਗੁਰੂ ਅਮਰਦਾਸ ਮਹਾਰਾਜ ਨੇ ਉਸ ਸਮੇਂ ਕੋਈ ਗੁੱਸਾ ਨਹੀਂ ਕੀਤਾ, ਕੋਈ ਸ਼ਿਕਵਾ ਨਹੀਂ ਕੀਤਾ। ਗੁਰੂ ਪੁੱਤਰ ਜਾਣ ਕੇ ਬਚਨ ਕਹੇ ਤੇ ਭਾਈ ਦਾਤੂ ਜੀ ਦੇ ਪੈਰ ਫੜ ਲਏ ਤੇ ਕਿਹਾ, ਤੁਸੀਂ ਇੰਨੀ ਖੇਚਲ ਕਿਉਂ ਕੀਤੀ?
ਕਿਧਰੇ ਤੁਹਾਨੂੰ ਕੋਈ ਚੋਟ ਤਾਂ ਨਹੀਂ ਆਈ? ਕਿਉਂਕਿ ਮੈਂ ਬਜ਼ੁਰਗ ਹੋ ਗਿਆ, ਮੇਰੇ ਹੱਡ ਬੁੱਢੀ ਅਵਸਥਾ ਹੋਣ ਕਰਕੇ ਕਰੜੇ ਹੋ ਗਏ ਆ, ਦੂਜੇ ਸੇਵਾ ਕਰਦਿਆਂ ਹੱਡੀਆਂ ਹੀ ਰਹਿ ਗਈਆਂ, ਬਾਕੀ ਮੇਰਾ ਇਹ ਸਰੀਰ ਕਠੋਰ ਆ, ਤੁਹਾਡੇ ਪੈਰ ਕੂਲੇ ਆ। ਇੱਕ ਤੋ ਸੇਵਾ ਕਰਤ ਰਹਿਓ ਹੋ, ਦੁਤੀਏ ਬੈਤੇ ਬਿਰਧ ਭਇਓ ਹੋ, ਜਾਤੇ ਅਧਿਕ ਸਰੀਰ ਕਠੋਰਾ, ਤੁਮਰੇ ਚਰਨ ਮਿਰਦੁਲ ਨੈ ਥੋਰਾ। ਇਨੀ ਨਿਮਰਤਾ ਨਾਲ ਗੁਰੂ ਜੀ ਨੇ ਤਾਂ ਜਵਾਬ ਦਿੱਤਾ, ਪਰ ਕੋਈ ਪਛਤਾਵਾ ਨਹੀਂ ਹੋਇਆ ਦਾਤੂ ਜੀ ਨੂੰ। ਉਹਨਾਂ ਨੇ ਤਾਂ ਬਹੁਤ ਜ਼ੋਰ ਦੇ ਨਾਲ ਮੰਦਮਤੀਆ ਬੋਲਿਆ, ਕਹਿੰਦੇ ਤੁਸੀਂ ਸੇਵਾ ਦੇ ਛਲ ਨਾਲ, ਕਪਟ ਨਾਲ ਇਹ ਗੁਰਗੱਦੀ ਆ ਨਾ ਜਿਹੜੀ, ਇਹ ਲੈ ਲਈ ਆ, ਹੁਣ ਮੈਂ ਜ਼ੋਰ ਨਾਲ ਖੋਹ ਕੇ ਦਿਖਾਊਂਗਾ। ਸਾਨੂੰ ਹੁਣ ਸੇਵਾ ਦੀ ਲੋੜ ਨਹੀਂ, ਆਪਦਾ ਡੇਰਾ ਚੁੱਕੋ, ਇੱਥੋਂ ਭੱਜ ਜਾਓ, ਕੂਚ ਕਰੋ। ਅਬ ਸੇਵਾ ਕਛ ਨਹੀਂ ਹਮਾਰੀ, ਉਠ ਗਮਨੋ ਤਰਨਤਾ ਧਾਰੀ। ਸੰਗਤ ਨੇ ਦਾਤੂ ਨੂੰ ਟੋਕਣਾ, ਰੋਕਣਾ ਚਾਹਿਆ, ਪਰ ਮਹਾਰਾਜ ਨੇ ਹੁਕਮ ਦਿੱਤਾ, ਕੋਈ ਭਾਈ ਇਹ ਤੇ ਹੱਥ ਨਾ ਉਠਾਵੇ, ਕਿਸੇ ਨੇ ਇਹਨਾਂ ਨੂੰ ਕੁਝ ਨਹੀਂ ਕਹਿਣਾ, ਗੁਰੂ ਪੁੱਤਰ ਆ। ਸ਼ਾਮ ਹੋਣ ਵਾਲੀ ਸੀ, ਗੁਰੂ ਅਮਰਦਾਸ ਜੀ ਮਹਾਰਾਜ ਚੁਬਾਰੇ ਚਲੇ ਗਏ। ਇਸ ਹੋਈ ਤਬਦੀਲੀ ਵੱਲ ਸੰਗਤ ਜੀ ਥੋੜ੍ਹਾ ਧਿਆਨ ਦੇਣਾ। ਖਡੂਰ ਦੇ ਵਿੱਚ ਤਪੇ ਨੇ ਗੁਰੂ ਅੰਗਦ ਦੇਵ ਜੀ ਨੂੰ ਮਜਬੂਰ ਕੀਤਾ ਸੀ ਪਿੰਡ ਛੱਡ ਜਾਣ, ਤੇ ਉਹ ਤਪੇ ਦੀਆਂ ਹੱਡੀਆਂ ਰੋਲਤੀਆਂ ਸੀ। ਪਰ ਅੱਜ ਦਾਤੂ ਦੀ ਲੱਤ ਹੱਡੀਆਂ ਤੇ ਵੱਜੀ ਤਾਂ ਕਹਿੰਦੇ ਆ ਕਿ ਮੇਰੇ ਹੱਡ ਕਰੜੇ ਆ, ਤੇਰੇ ਪੈਰ ਕੂਲੇ ਆ। ਇਹੀ ਹੁੰਦਾ ਆ ਜਰ ਨੂੰ ਜਰਨਾ। ਗੱਦੀ ਤੇ ਦਾਤੂ ਬੈਠ ਗਿਆ। ਸੰਗਤਾਂ ਉੱਠ ਕੇ ਚਲੀਆਂ ਗਈਆਂ। ਮੁਖੀ ਸਿੱਖ ਵਿਚਾਰਾਂ ਕਰਨ ਲੱਗੇ ਆ, ਪਰ ਦਾਤੂ ਨੇ ਸਮਾਨ ਲੁੱਟਣਾ ਸ਼ੁਰੂ ਕਰ ਦਿੱਤਾ। ਗੁਰੂ ਪੁੱਤਰ ਸੀ ਭਾਵੇਂ, ਲਾਲਚ ਆ ਗਿਆ। ਭੇਟਾਵਾਂ ਦੀ ਜਿਹੜੀਆਂ ਇਕੱਠੀਆਂ ਹੋਈਆਂ ਸੀ, ਪੰਡ ਬੰਨ੍ਹ ਲਈ ਉਹਨਾਂ ਦੀ। ਗੁਰੂ ਅਮਰਦਾਸ ਜੀ ਨੂੰ ਸੰਗਤਾਂ ਪਿਆਰ ਕਰਦੀਆਂ ਸੀ, ਬਹੁਤ ਉੱਥੇ ਪ੍ਰੇਮ ਭੇਟਾ ਆਉਂਦੀ ਸੀ। ਇੱਧਰ ਗੁਰੂ ਜੀ ਨੇ ਜਦੋਂ ਦੇਖਿਆ, ਹੁਣ ਗੁਰੂ ਪੁੱਤਰ ਨੇ, ਕੀ ਇਹਨਾਂ ਨੂੰ ਕਹੀਏ, ਕੀ ਸਮਝਾਈਏ, ਸਾਨੂੰ ਇਹ ਜਗ੍ਹਾ ਹੀ ਛੱਡ ਦੇਣੀ ਚਾਹੀਦੀ ਆ। ਗੁਰੂ ਜੀ ਨੇ ਅੱਧੀ ਰਾਤ ਨੂੰ ਘੋੜੀ ਤੇ ਸਵਾਰ ਹੋ ਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਨਗਰੀ ਛੱਡ ਦਿੰਦੇ ਆ। ਗੋਇੰਦਵਾਲ ਸਾਹਿਬ ਛੱਡ ਕੇ ਮਹਾਰਾਜ ਪਿੰਡ ਬਾਸਰਕੇ ਚਲੇ ਜਾਂਦੇ ਆ। ਉੱਥੇ ਪਹੁੰਚ ਕੇ ਪਿੰਡੋਂ ਬਾਹਰ ਇੱਕ ਕੋਠੇ ਵਿੱਚ ਜਾ ਕੇ ਤੇ ਬਾਹਰ ਦਰਵਾਜ਼ੇ ਤੇ ਮਹਾਰਾਜ ਨੇ ਇੱਕ ਫੱਟੇ ਤੇ ਲਿਖ ਦਿੱਤਾ, ਜੇ ਕੋਈ ਇਹ ਦਰਵਾਜ਼ੇ ਰਾਹੀਂ ਅੰਦਰ ਆਵੇਗਾ, ਨਾ ਉਹ ਮੇਰਾ ਸਿੱਖ ਹੋਵੇਗਾ, ਨਾ ਮੈਂ ਉਹਦਾ ਗੁਰੂ ਹੋਵਾਂਗਾ। ਇਸ ਤਰ੍ਹਾਂ ਗੁਰੂ ਜੀ ਉਸ ਜਗ੍ਹਾ ਤੇ ਜਾ ਕੇ ਨਾ ਗੁਪਤ ਰੂਪ ਵਿੱਚ ਵਿਚਰਦੇ ਆ। ਗੋਇੰਦਵਾਲ ਸਾਹਿਬ ਜਦੋਂ ਸਵੇਰੇ ਸੰਗਤਾਂ ਨੂੰ ਗੁਰੂ ਅਮਰਦਾਸ ਜੀ ਦੇ ਦਰਸ਼ਨ ਨਾ ਹੋਏ, ਸੰਗਤਾਂ ਬੜੀਆਂ ਦੁਖੀ ਹੋ ਗਈਆਂ, ਕਿਉਂਕਿ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਤਾਂ ਕਈਆਂ ਦੀ ਰੀਤ ਹੀ ਬਣ ਗਈ ਸੀ ਵੀ ਗੁਰੂ ਜੀ ਦੇ ਦਰਸ਼ਨ ਕਰਨੇ, ਫਿਰ ਜਲ ਪਾਣੀ ਛਕਣਾ, ਪ੍ਰਸ਼ਾਦਾ ਛਕਣਾ। ਪਰ ਦਾਤੂ ਨੂੰ ਸਾਰੇ ਬੁਰਾ ਬੁਰਾ ਕਹਿਣ ਲੱਗੇ, ਚੰਗਾ ਨਹੀਂ ਕੀਤਾ। ਭਾਈ ਦਾਤੂ ਨੇ ਇਕੱਠ ਕੀਤਾ, ਆਪਦੇ ਜਿਹੜੇ ਲਿਆਂਦੇ ਸੀ ਲਾਠੀ ਚਾਰਜ ਬੰਦੇ ਨਾਲ, ਉਹ ਵੀ ਇਕੱਠੇ ਕਰ ਲਏ ਤੇ ਸਾਰਾ ਇਕੱਠਾ ਕੀਤਾ ਮਾਲ ਸਾਰਾ ਚੁੱਕਿਆ, ਖਡੂਰ ਸਾਹਿਬ ਭੱਜ ਗਿਆ। ਲਟੇਰਿਆਂ ਨੂੰ ਪਤਾ ਲੱਗਾ ਕਿ ਦਾਤੂ ਚੋਖੇ ਮਾਲ ਨਾਲ ਵਾਪਸ ਆ ਰਿਹਾ। ਉੱਥੇ ਲਟੇਰੇ ਰਹਿੰਦੇ ਸੀ, ਉਹਨਾਂ ਰਾਹ 'ਚ ਘੇਰ ਲਿਆ ਤੇ ਸਾਰਿਆਂ ਨੂੰ ਕੁੱਟ-ਕੁੱਟ ਕੇ ਮਾਲ ਲੁੱਟ ਲਿਆ। ਉਸੇ ਹੀ ਪੈਰ ਤੇ ਜਿਹਦੇ ਨਾਲ ਬੇਅਦਬੀ ਕੀਤੀ ਸੀ, ਐਸੀ ਡਾਂਗ ਮਾਰੀ ਖਿੱਚ ਕੇ ਕਿ ਪੈਰ ਸੁੱਜ ਕੇ ਭੜੋਲੇ ਵਰਗਾ ਹੋ ਗਿਆ। ਚੀਕੇ ਚਲਾਏ ਆ, ਪਰ ਬਹੁਤ ਦੁੱਖ ਪਾਇਆ। ਗੁਰੂ ਅਮਰਦਾਸ ਜੀ ਮਹਾਰਾਜ ਜੀ ਨੂੰ ਜੋ ਲੱਤ ਮਾਰੀ ਸੀ, ਉਸੇ ਹੀ ਪੈਰ ਦੇ ਉੱਪਰ, ਉਸੇ ਹੀ ਲੱਤ ਉੱਪਰ ਦਰਦ ਹੋਣਾ ਸ਼ੁਰੂ ਹੋ ਗਿਆ। ਹੁਣ ਬਾਬਾ ਬੁੱਢਾ ਸਾਹਿਬ ਜੀ ਨੂੰ ਸੰਗਤਾਂ ਬੇਨਤੀ ਕਰਨੀਆਂ ਚਾਹੁੰਦੀਆਂ ਨੇ ਕਿ ਗੁਰੂ ਸਾਹਿਬ ਜੀ ਮਿਲ ਨਹੀਂ ਰਹੇ, ਸੰਗਤਾਂ ਬਹੁਤ ਦੁਖੀ ਨੇ। ਭਾਈ ਪਾਰੋ ਜੀ ਨੂੰ ਭਾਈ ਬੱਲੂ ਜੀ ਨੇ ਭੇਜਿਆ ਕਿ ਬਾਬਾ ਬੁੱਢਾ ਜੀ ਨੂੰ ਲੈ ਕੇ ਆਓ, ਕਿਉਂਕਿ ਸੰਗਤ ਵਿਛੜੀ ਨੂੰ ਗੁਰੂ ਮਿਲਾਪ ਹੋ ਜਾਏ। ਗੁਰੂ ਨਾਨਕ ਸਾਹਿਬ ਜੀ ਬਾਬਾ ਬੁੱਢਾ ਜੀ ਨੂੰ ਵਰ ਦੇ ਕੇ ਗਏ ਆ ਕਿ ਕਦੇ ਤੁਸਾਂ ਤੋਂ ਓਹਲੇ ਨਾ ਹੋਸਾਂ, ਤੁਹਾਡੇ ਤੋਂ ਕਦੇ ਓਹਲਾ ਨਹੀਂ ਹੋਵੇਗਾ। ਬਾਬਾ ਬੁੱਢਾ ਜੀ ਆਏ ਆ ਸੰਗਤ ਦੀ ਬੇਨਤੀ ਤੇ। ਆਉਂਦਿਆਂ ਨੂੰ ਪੁੱਛਿਆ ਕਿ ਘੋੜੀ ਕਿੱਥੇ ਹੈ ਗੁਰੂ ਮਹਾਰਾਜ ਦੀ? ਘੋੜੀ ਜਦੋਂ ਲਿਆਂਦੀ ਗਈ, ਉਹਨਾਂ ਕਿਹਾ ਕਿ ਭਟਕਣ ਦੀ ਲੋੜ ਨਹੀਂ, ਇਹ ਘੋੜੀ ਪਿੱਛੇ ਲੱਗ ਟੁਰੋ, ਇਹ ਆਪਣੇ ਆਪ ਮਾਲਕ ਦੇ ਪਾਸ ਲੈ ਜਾਏਗੀ। ਸੰਗਤਾਂ ਕੀਰਤਨ ਕਰਦੀਆਂ ਕਰਦੀਆਂ ਘੋੜੀ ਪਿੱਛੇ ਲੱਗ ਟੁਰੀਆਂ ਨੇ। ਦੂਜੇ ਦਿਨ ਘੋੜੀ ਬਾਸਰਕੇ ਦੇ ਬਾਹਰ ਜਾ ਜਾ ਕੇ, ਪਿੰਡ ਬਾਸਰਕੇ ਇੱਥੇ ਪਹੁੰਚ ਕੇ ਨਾ ਇੱਕ ਕੋਠੇ ਦੇ ਬਾਹਰ ਜਾ ਕੇ ਰੁਕਦੀ ਆ, ਪਰ ਦਰਵਾਜ਼ਾ ਬੰਦ ਆ। ਉੱਤੇ ਲਿਖਿਆ ਪਤਾ ਕੀ ਆ? ਜੋ ਇਹ ਦਰਵਾਜ਼ੇ ਰਾਹੀਂ ਅੰਦਰ ਆਉਣ ਦੀ ਕੋਸ਼ਿਸ਼ ਕਰੇਗਾ, ਉਹ ਨਾ ਤਾਂ ਮੇਰਾ ਸਿੱਖ ਆ ਤੇ ਨਾ ਅਸੀਂ ਉਹਦੇ ਗੁਰੂ ਆ। ਇਸ ਦਰ ਜੋ ਨਰ ਕਰੇ ਉਪਾਰੇ, ਤਿਸ ਕੇ ਗੁਰ ਨੇ ਸਿੱਖ ਹਮਾਰੇ। ਸੰਗਤਾਂ ਪਰੇਸ਼ਾਨ, ਪਰ ਬਾਬਾ ਬੁੱਢਾ ਜੀ ਨੇ ਕਿਹਾ ਪਰੇਸ਼ਾਨ ਹੋਣ ਦੀ ਲੋੜ ਨਹੀਂ, ਇਉਂ ਕਰੋ ਕੋਈ ਵਿਧ ਬਣਾਈਏ ਜਿਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਹੋ ਜਾਣ, ਉਹਨਾਂ ਦੇ ਹੁਕਮ ਦੀ ਵੀ ਆਪਾਂ ਉਲੰਘਣਾ ਨਹੀਂ ਕਰਨੀ। ਇਤਨਾ ਵਿਵੇਕ ਬੁੱਧ ਬਾਬਾ ਜੀ ਦੇ ਪਾਸ, ਬੁੱਢਾ ਸਾਹਿਬ ਜੀ ਦੇ ਪਾਸ। ਕਹਿੰਦੇ ਇਉਂ ਕਰਦੇ ਹਾਂ, ਪਿੱਛੇ ਵੱਲੋਂ ਸੰਨ ਲਾ ਕੇ ਅੰਦਰ ਜਾਂਦੇ ਹਾਂ, ਇਉਂ ਬਚਨ ਵੀ ਜਿਹੜਾ ਨਾ ਰਹਿ ਜਾਵੇਗਾ ਵੀ ਦਰਵਾਜ਼ਾ ਨਹੀਂ ਆਪਾਂ ਖੋਲ੍ਹਾਂਗੇ। ਬਾਬਾ ਬੁੱਢਾ ਜੀ ਨੇ ਪਾੜ ਪਾਇਆ ਤੇ ਅੰਦਰ ਗਏ ਆ। ਅੰਦਰ ਗੁਰੂ ਜੀ ਦੀ ਸਮਾਧੀ ਲੱਗੀ ਹੋਈ ਆ। ਆਗਿਆ ਲੈ ਕੇ ਮੱਥਾ ਟੇਕਿਆ, ਫੇਰ ਦਰਵਾਜ਼ਾ ਖੋਲ੍ਹਣ ਦੀ ਆਗਿਆ ਲਈ। ਗੁਰੂ ਜੀ ਨੇ ਪੁੱਛਿਆ, ਤੁਸਾਂ ਹੁਕਮ ਕਿਉਂ ਟਾਲਿਆ? ਬਾਬਾ ਬੁੱਢਾ ਜੀ ਨੇ ਕਿਹਾ, ਬਖਸ਼ੰਦ ਪਾਤਸ਼ਾਹ ਜੀ, ਅਸੀਂ ਕੋਈ ਹੁਕਮ ਦੀ ਉਲੰਘਣਾ ਨਹੀਂ ਕੀਤੀ। ਤੁਸਾਂ ਸਾਹਮਣਿਓਂ ਦਰ ਰਾਹੀਂ ਆਉਣ ਦੀ ਮਨਾਹੀ ਕੀਤੀ ਸੀ, ਅਸਾਂ ਪਿੱਛੋਂ ਇਹ ਦਰਵਾਜ਼ਾ ਨਾ ਜਿਹੜਾ ਹੈ ਬਣਾ ਕੇ ਸੰਨ ਲਾ ਕੇ ਫਿਰ ਆਪ ਜੀ ਨੂੰ ਲੱਭਿਆ ਹੈ, ਪਾੜ ਲਾ ਕੇ। ਹਮ ਨੇ ਆਏ ਸਵਾਰੀ, ਤਜ ਦਰ ਫੋਰਿਓ ਦਾਰ ਪਛਾਰੀ। ਅਸਲ ਵਿੱਚ ਗੁਰੂ ਜੀ ਨੇ ਰਮਜ ਪਾਈ ਸੀ ਤੇ ਬਾਬਾ ਬੁੱਢਾ ਜੀ ਰਾਹੀਂ ਉਹ ਰਮਜ ਖੋਲ੍ਹੀ ਗਈ। ਹੁਣ ਕੋਈ ਹੋਰ ਬੰਦਾ ਹੁੰਦਾ, ਉਹਨੂੰ ਪਤਾ ਨਹੀਂ ਸੀ ਲੱਗਣਾ।
ਕਿ ਦਰਵਾਜ਼ਾ ਕਿਸ ਤਰ੍ਹਾਂ ਖੁੱਲ੍ਹੇਗਾ ਜਾਂ ਗੁਰੂ ਦੇ ਦੀਦਾਰ ਕਿਵੇਂ ਹੋਣਗੇ। ਸੋ ਇਸ ਤਰ੍ਹਾਂ ਇੱਕ ਨਾ ਅੰਤਰੀਵ ਭਾਵ ਵੀ ਆ ਵੀ ਜੋ ਪ੍ਰਗਟ 9 ਦਰਵਾਜ਼ਿਆਂ ਰਾਹੀਂ ਗੁਰੂ ਦੇ ਦੀਦਾਰ ਕਰਨ ਦੀ ਕੋਸ਼ਿਸ਼ ਕਰੇਗਾ, ਉਹਨੂੰ ਗੁਰੂ ਦੇ ਦਰਸ਼ਨ ਨਹੀਂ ਹੋਣਗੇ, ਗੁਰੂ ਤਾਂ ਮਿਲੇਗਾ ਇਸ ਤਰ੍ਹਾਂ ਵਿਧੀ ਦੇ ਨਾਲ ਜੋ ਦਰਵਾਜ਼ਾ ਗੁਪਤ ਰੱਖਿਆ ਹੈ। 10ਵੇਂ ਦਵਾਰ ਨੂੰ ਇਸ ਤਰ੍ਹਾਂ ਇੱਥੇ ਪਹੁੰਚ ਕੇ ਗੁਰੂ ਦਾ ਦਰ ਮਿਲਦਾ। ਸ਼ਾਇਦ ਇਸੇ ਲਈ ਗੁਰੂ ਅਮਰਦਾਸ ਜੀ ਮਹਾਰਾਜ ਨੇ ਬਾਬਾ ਬੁੱਢਾ ਜੀ ਨੂੰ ਤੁਮ ਬਹੁ ਧੰਨ ਕਿਹਾ ਤੇ ਫਰਮਾਇਆ, ਬਾਬਾ ਜੀ ਤੁਸੀਂ ਤਾਂ ਸਿੱਖੀ ਦੀ ਹੱਦ ਹੋ, ਉਹਨਾਂ ਦੀ ਕਰਨੀ ਨੂੰ ਅਪਣਾਉਣਗੇ ਜਿਹੜੇ ਸਾਰੇ ਵਿਘਨ ਦੂਰ ਹੋ ਜਾਣਗੇ। ਸਿੱਖੀ ਅਵਧ ਨ ਇਸ ਤੇ ਪਰੈ, ਨਾਮ ਲਏ ਗਨ ਬਿਘਨ ਸੋ ਹਰੈ। ਜਦੋਂ ਗੁਰੂ ਜੀ ਨੂੰ ਕਿਹਾ ਮਹਾਰਾਜ ਗੋਇੰਦਵਾਲ ਸਾਹਿਬ ਆਓ ਵਾਪਸ, ਮਹਾਰਾਜ ਨੇ ਕਿਹਾ ਅਸੀਂ ਭਾਈ ਈਰਖਾ ਤੋਂ ਬਖੀਲੀ ਤੋਂ ਕੀ ਲੈਣਾ, ਦਾਤੂ ਨੂੰ ਰਾਜ ਕਮਾਉਣ ਦਿਓ। ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ ਤੁਸੀਂ ਤਾਂ ਅੰਤਰਜਾਮੀ ਹੋ, ਦਾਤੂ ਨੇ ਆਪਣਾ ਕੀਤਾ ਪਾ ਲਿਆ, ਜੱਗ ਦੇ ਵਿੱਚ ਈਰਖਾ ਰੂਪੀ ਅੱਗ ਬਲ ਰਹੀ ਆ, ਧੀਰਜ ਗਿਆਨ ਧਿਆਨ ਸਗੋਂ ਉਹ ਅੱਗ ਵਿੱਚ ਸੜ ਰਹੇ ਆ। ਪਾਤਸ਼ਾਹ ਜੀ ਦੁਨੀਆ ਦੇ ਲੋਕਾਂ ਨੂੰ ਤੁਸੀਂ ਬਚਾ ਸਕਦੇ ਹੋ। ਜਦੋਂ ਸੰਗਤ ਨੇ ਬੇਨਤੀ ਕੀਤੀ, ਬਾਬਾ ਜੀ ਨੇ ਬੇਨਤੀ ਕੀਤੀ, ਬੁੱਢਾ ਸਾਹਿਬ ਜੀ ਨੇ, ਫਿਰ ਗੁਰੂ ਸਾਹਿਬ ਜੀ ਮਹਾਰਾਜ ਸੱਤ ਬਚਨ ਕਰਕੇ ਸੰਗਤ ਨੂੰ ਪਰਮੇਸ਼ਰ ਦਾ ਰੂਪ ਜਾਣ ਕੇ ਉਹ ਬੇਨਤੀ ਨੂੰ ਮੰਨ ਲੈਂਦੇ ਆ। ਸਭ ਸੰਗਤ ਕੀ ਸੁਣਕਰ ਬੇਨਤੀ, ਗਾਦੀ ਪਰ ਬੈਠੇ ਤਜ ਗਿਣਤੀ। ਬਾਬਾ ਬੁੱਢਾ ਜੀ ਨੇ ਆਪੂ ਉਸੇ ਘੋੜੀ ਤੇ ਮਹਾਰਾਜ ਨੂੰ ਬਿਠਾ ਲਿਆ ਜਿਸ ਨੇ ਗੁਰੂ ਜੀ ਦੀ ਸੁੱਧ ਦਿੱਤੀ ਸੀ। ਧੰਨੋ ਕਰਮਾਂ ਵਾਲੀ ਘੋੜੀ। ਗੋਇੰਦਵਾਲ ਸਾਹਿਬ ਪੁੱਜਣ ਤੇ ਭਾਰੀ ਪੁਰਬ ਕੀਤਾ ਗਿਆ, ਸਾਰੇ ਨਗਰ 'ਚ ਦੀਪ ਮਾਲਾ ਕੀਤੀ ਗਈ। ਉਧਰ ਪੈਰ ਦੀ ਪੀੜ ਦਾਤੂ ਜੀ ਦੀ ਇੰਨੀ ਵਧੀ, ਇੰਨੀ ਵਧੀ, ਉਛਲ ਉਛਲ ਮੰਜੇ ਤੋਂ ਪਵੇ। ਫਿਰ ਪਹਿਲੇ ਵਾਂਗ ਹੀ ਮਾਤਾ ਖੀਵੀ ਜੀ ਆਪਣੇ ਪੁੱਤਰ ਭਾਈ ਦਾਤੂ ਜੀ ਨੂੰ ਨਾਲ ਲੈ ਕੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਪੁੱਜੇ ਆ, ਖਿਮਾ ਦਿਲਵਾਈ ਆ। ਮਹਾਰਾਜ ਨੇ, ਗੁਰੂ ਅਮਰਦਾਸ ਜੀ ਨੇ ਆਪਣੇ ਹੱਥੀਂ ਪ੍ਰਸ਼ਾਦ ਭਾਈ ਦਾਤੂ ਜੀ ਨੂੰ ਦਿੱਤਾ ਤੇ ਉਹਦੀ ਪੀੜ ਹਰੀ ਆ। ਗੁਰ ਪ੍ਰਸਾਦ ਦਇਓ ਨਿਜ ਕਰਤੈ। ਸਾਰਾ ਸਾਲ ਹੀ ਖੇਚਲਾਂ ਪੈਂਦੀਆਂ ਰਹੀਆਂ, ਪਰ ਗੁਰੂ ਜੀ ਦੇ ਧੀਰਜ ਤੇ ਸਹਿਜ ਅੱਗੇ ਕੋਈ ਟਿਕ ਨਾ ਸਕੀ। ਗੁਰਮੁਖ ਪਿਆਰਿਓ, ਬੜੀਆਂ ਉੱਥੇ ਪਰੇਸ਼ਾਨੀਆਂ ਆਈਆਂ ਨੇ, ਬਹੁਤ ਸਮੱਸਿਆਵਾਂ ਆਈਆਂ ਨੇ, ਪਰ ਗੁਰਮੁਖੋ ਸਤਿਗੁਰੂ ਦੀ ਐਸੀ ਕਲਾ ਵਰਤੀ ਆ ਕਿ ਉੱਥੇ ਸਾਰੇ ਵਿਘਨ ਵਿਨਾਸ਼ਨ ਦੂਰ ਹੋ ਗਏ ਆ। ਤੇ ਕਈ ਵਿਦਵਾਨ ਤਾਂ ਇਹ ਵੀ ਮੰਨਦੇ ਆ, ਜਦੋਂ ਭਾਈ ਦਾਤੂ ਜੀ ਗੋਇੰਦਵਾਲ ਸਾਹਿਬ ਆਏ ਸੀ ਪਹਿਲਾਂ, ਉਦੋਂ ਉਹਨਾਂ ਨੇ ਗੁਰਤਾ ਗੱਦੀ ਦਾ ਸਮਾਨ ਜਿੱਥੇ ਲੁੱਟਿਆ ਉਹਦੇ ਵਿੱਚ ਕੁਝ ਗੁਟਕਾ ਸਾਹਿਬ ਵੀ ਸੀਗੇ ਗੁਰਬਾਣੀ ਦੇ। ਭਾਈ ਦਾਤੂ ਜੀ ਨੇ ਗੁਰੂ ਜੀ ਦੀ ਘੋੜੀ ਵੀ ਖੋਹ ਲਈ ਸੀ ਤੇ ਘੋੜੀ ਨੇ ਭਾਈ ਦਾਤੂ ਜੀ ਨੂੰ ਉੱਪਰ ਚੜ੍ਹਨ ਨਹੀਂ ਸੀ ਦਿੱਤਾ। ਜ਼ਬਰਦਸਤੀ ਵਿੱਚ ਦਾਤੂ ਨੇ ਆਪਦੀ ਜਿਹੜੀ ਲੱਤ ਆ ਤੁੜਵਾ ਲਈ ਸੀ। ਕਈ ਇਸ ਤਰ੍ਹਾਂ ਵੀ ਮੰਨਦੇ ਆ, ਕਈ ਕਹਿੰਦੇ ਲੁਟੇਰਿਆਂ ਨੇ ਰਸਤੇ ਵਿੱਚ ਉਹਨਾਂ ਨੂੰ ਲੁੱਟਿਆ। ਇਸ ਤਰ੍ਹਾਂ ਭਾਵ ਕਿ ਕੋਈ ਕਾਰਨ ਤਾਂ ਬਣਿਆ ਨਾ।
ਵੀ ਉਹਨਾਂ ਨੂੰ ਕੀਤੇ ਦਾ ਫਲ ਮਿਲਿਆ। ਤੇ ਇਹ ਫਿਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਕੋਲ ਮਾਫੀ ਮੰਗਣ ਆਏ ਆਪਣੇ ਮਾਤਾ ਜੀ ਦੇ ਰਾਹੀਂ। ਫਿਰ ਗੁਰੂ ਜੀ ਦਾ ਬਹੁਤ ਉਹੀ ਬਿਰਧ ਬਾਬਾ ਜੀ ਦਾ ਸੁਭਾਅ, ਗੁਰੂ ਦਾ ਸੁਭਾਅ ਹੁੰਦਾ ਆਪਣਾ ਗੁਣ ਨਾ ਗਵਾਵੇ। ਮਹਾਰਾਜ ਨੇ ਫਿਰ ਮਾਫ ਕਰ ਦਿੱਤਾ। ਪਰ ਕਈ ਵਿਦਵਾਨ ਇਹ ਵੀ ਮੰਨਦੇ ਆ ਕਿ ਬਾਬਾ ਦਾਤੂ ਜੀ ਪੰਜਵੇਂ ਪਾਤਸ਼ਾਹ ਜੀ ਤੱਕ ਕੁਝ ਨਾ ਕੁਝ ਭਾਵ ਕੀ ਈਰਖਾ ਦੇ ਵੱਸ ਹੋ ਕੇ ਕਰਦੇ ਰਹੇ ਆ, ਉਲਟ ਹੋ ਕੇ ਚੱਲਦੇ ਰਹੇ ਆ। ਇਹਨਾਂ ਨੇ ਗੁਰਤਾ ਗੱਦੀ ਨਾਲ ਵਿਗਾੜ ਹੀ ਰੱਖਿਆ। ਪਰ ਆਖਰ ਜਦੋਂ ਛੇਵੇਂ ਪਾਤਸ਼ਾਹ ਜੀ ਦੇ ਪਾਸ ਬਾਬਾ ਅਟਲ ਰਾਏ ਜੀ, ਉਹਨਾਂ ਦੇ ਗੁਜ਼ਰਨ ਦਾ ਇਹਨਾਂ ਨੂੰ ਪਤਾ ਲੱਗਾ, ਉਦੋਂ ਇਹ ਅਫਸੋਸ ਕਰਨ ਆਏ ਸੀਗੇ ਤੇ ਪਰ ਪਰਤਨ ਤੇ ਬਹੁਤਾ ਸਮਾਂ ਜੀਵਤ ਨਾ ਰਹਿ ਸਕੇ ਤੇ 1628 ਈਸਵੀ ਦੇ ਵਿੱਚ ਪ੍ਰਾਣ ਤਿਆਗ ਗਏ। ਭਾਈ ਰਾਏ ਬਲਵੰਡ ਜੀ, ਭਾਈ ਸੱਤਾ ਜੀ, ਉਹਨਾਂ ਨੇ ਆਪਣੀ ਜਿਹੜੀ ਵਾਰ ਲਿਖੀ ਆ ਉਹਦੇ ਵਿੱਚ ਇਹ ਘਟਨਾ ਦਾ ਜ਼ਿਕਰ ਵੀ ਕੀਤਾ ਹੈ। ਤੇ ਬਿਲਕੁਲ ਇਸੇ ਤਰ੍ਹਾਂ ਇਸੇ ਸਾਲ ਹੀ ਸੰਗਤ ਜੀ ਬੀਬੀ ਭਾਨੀ ਜੀ, ਉਹਨਾਂ ਦੀ ਸ਼ਾਦੀ ਗੁਰੂ ਰਾਮਦਾਸ ਪਾਤਸ਼ਾਹ ਜੀ ਨਾਲ ਹੁੰਦੀ ਆ। ਸਾਖੀ ਇਸ ਤਰ੍ਹਾਂ ਵੀ ਆਉਂਦੀ ਆ ਕਿ ਬੀਬੀ ਮਨਸਾ ਦੇਵੀ ਜੀ ਗੁਰੂਪਤੀ ਤੀਜੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ ਕਿ ਸਾਡੀ ਧੀ ਭਾਨੀ ਹੁਣ ਵੱਡੀ ਹੋ ਗਈ ਆ, ਇਹਦਾ ਆਹਰ ਕਰੋ। ਮਹਾਰਾਜ ਨੇ ਪੁੱਛਿਆ ਲੜਕਾ ਕੈਸਾ ਹੋਵੇ? ਤਾਂ ਸੁਭਾਵਿਕ ਹੀ ਮਾਤਾ ਜੀ ਨੇ ਕਿਹਾ ਵੀ ਉਹ ਦੇਖੋ, ਉਹੋ ਜਿਹਾ ਜੋ ਸਦਾ ਸੇਵਾ ਵਿੱਚ ਜੁਟਿਆ ਰਹਿੰਦਾ। ਮਹਾਰਾਜ ਨੇ ਆਖਿਆ ਉਹਦੇ ਵਰਗਾ ਤਾਂ ਉਹੀ ਹੈ। ਭਾਈ ਜੇਠਾ ਜੀ ਵੱਲ ਇਸ਼ਾਰਾ ਕੀਤਾ ਸੀ। ਇਹ ਬਚਨ ਕੋਈ ਅਚਨਚੇਤ ਜਾਂ ਸੁਭਾਵਿਕ ਨਹੀਂ ਸੀ। ਕਈ ਸਾਲਾਂ ਤੋਂ ਗੁਰੂ ਅਮਰਦਾਸ ਜੀ ਪਿੰਡ ਬਾਸਰਕੇ ਵਿੱਚ ਵੀ ਗੁਰੂ ਰਾਮਦਾਸ ਜੀ ਦਾ ਸੁਭਾਅ ਦੇਖਦੇ ਰਹੇ ਆ, ਕਰਮ ਦੇਖਦੇ ਰਹੇ ਆ। ਭਾਈ ਜੇਠਾ ਜੀ ਖੁੱਲ੍ਹੇ ਦਿਲ ਵਾਲੇ, ਇਹ ਬਹੁਤ ਜ਼ਿਆਦਾ ਨਿਮਰਤਾ ਵਾਲੇ ਸੀਗੇ। ਇੱਥੇ ਜਦੋਂ ਗੋਇੰਦਵਾਲ ਸਾਹਿਬ ਉਸਰਨਾ ਸ਼ੁਰੂ ਹੋਇਆ, ਦਿਨੇ ਰਾਤ ਸੇਵਾ ਵਿੱਚ ਲੱਗੇ ਰਹਿੰਦੇ। ਭਾਈ ਗੁਰਦਾਸ ਜੀ ਦੀ ਇਹ ਤੁਕ ਜਿਨ ਸਿਰਿਆ ਤਿਨੈ ਸਵਾਰਿਆ ਖਾਸ ਧਿਆਨ ਮੰਗਦੀ ਹੈ। ਭਾਈ ਗੁਰਦਾਸ ਜੀ ਦੇ ਕਹਿਣ ਦਾ ਭਾਵ ਸੀ ਗੁਰੂ ਅਮਰਦਾਸ ਜੀ ਨੇ ਆਪ ਹੀ ਗੁਰੂ ਰਾਮਦਾਸ ਜੀ ਨੂੰ ਸੇਵਾ ਵੱਲ ਲਾਇਆ, ਆਪ ਹੀ ਰਹਿਮਤ ਕੀਤੀ, ਆਪ ਹੀ ਸਵਾਰਿਆ, ਗੁਰੂ ਬਣਾਇਆ, ਜ਼ਿੰਮੇਵਾਰੀ ਦਿੱਤੀ। ਇੱਥੇ ਇੱਕ ਉਦਾਹਰਨ ਹੀ ਕਾਫੀ ਹੋਵੇਗੀ ਭਾਈ ਜੇਠਾ ਜੀ ਦੀ ਸੇਵਾ ਦੀ। ਇੱਕ ਦਿਨ ਗੁਰੂ ਅਮਰਦਾਸ ਜੀ ਭਾਈ ਬੱਲੂ ਜੀ ਨੂੰ ਕਹਿੰਦੇ ਆ, ਕਿੰਨੇ ਦਿਨ ਹੋ ਗਏ ਰਾਮਦਾਸ ਨੂੰ ਦੇਖਿਆ ਨਹੀਂ। ਰਾਮਦਾਸ ਕੋ ਚਿਰਬੋ ਹੋਵਾ, ਕਹਾਂ ਗਇਓ ਹਮ ਨਿਕਟ ਨਾ ਹੋਵਾ। ਕਿਤਰੇ ਦੁਰਾਡੇ ਤਾਂ ਨਹੀਂ ਚਲੇ ਗਏ, ਦੂਰ ਤਾਂ ਨਹੀਂ ਚਲੇ ਗਏ? ਭਾਈ ਬੱਲੂ ਜੀ ਨੇ ਦੱਸਿਆ ਸੱਚੇ ਪਾਤਸ਼ਾਹ ਕੋਈ ਗੱਲ ਨਹੀਂ, ਉਹ ਕਿਧਰੇ ਦੂਰ ਨਹੀਂ ਚਲੇ ਗਏ, ਸਵੇਰ ਤੋਂ ਰਾਤ ਤੱਕ ਸੰਗਤਾਂ ਦੀ ਸੇਵਾ ਵਿੱਚ ਜੁਟੇ ਰਹਿੰਦੇ ਆ, ਠੰਡਾ ਜਲ ਭਰ ਭਰ ਲਿਆਉਂਦੇ ਆ, ਜਿੱਥੇ ਕਿਤੇ ਵੀ ਦੂਰ ਪਰਾਂ ਸੰਗਤਾਂ ਬੈਠੀਆਂ ਆਰਾਮ ਕਰਦੀਆਂ ਨੇ ਉਹਨਾਂ ਨੂੰ ਜਲ ਜਾ ਕੇ ਛਕਾਉਂਦੇ ਆ।
ਸੰਗਤ ਨੂੰ ਪੱਖਾ ਝੱਲਦੇ ਆ, ਰਾਤੀ ਲੰਗਰ ਦੇ ਬਰਤਨ ਸਾਫ਼ ਕਰਦੇ ਆ, ਦੋ ਕੁ ਘੜੀਆਂ ਹੀ ਆਰਾਮ ਕਰਦੇ ਆ। ਸੰਗਤ ਕੀ ਬਹੁ ਸੇਵ ਕਮਾਵੈ, ਸੀਤਲ ਜਲ ਕੋ ਭਰ ਲਿਆਵੈ, ਬੂਝ ਬੂਝ ਸੰਗਤ ਕੋ ਪਿਆਵੈ। ਹੋਰ ਕੋਈ ਗੱਲ ਨਹੀਂ, ਕਾਰਨ ਇਹੀ ਆ, ਸੇਵਾ ਤੋਂ ਸਮਾਂ ਨਹੀਂ ਮਿਲਦਾ। ਦੇਖੋ ਇਸ ਤਰ੍ਹਾਂ ਭਾਵ ਕਿ ਫਿਰ ਮਹਾਰਾਜ ਨੇ ਏਡੀ ਕਿਰਪਾ ਕੀਤੀ। ਇਹ ਗੁਣਾਂ ਕਰਕੇ ਗੱਦੀ ਮਿਲਦੀ ਹੁੰਦੀ ਹੈ। ਇੱਥੇ ਮੈਂ ਜਿਹੜੀ ਗੱਲ ਦੱਸਣੀ ਆਪ ਜੀ ਨੂੰ ਉਹ ਇਹ ਹੈ ਵੀ ਗੁਣਾਂ ਕਰਕੇ ਗੱਦੀ ਮਿਲੀ। ਇਹ ਨਹੀਂ ਕਿ ਮੈਂ ਗੁਰੂ ਪੁੱਤਰ ਹਾਂ। ਸਿੱਖੀ ਦੇ ਵਿੱਚ ਇਹ ਨਹੀਂ ਵੀ ਗੁਰੂ ਪੁੱਤਰ ਹੋਣ ਕਰਕੇ ਗੱਦੀ ਮਿਲ ਜੂਗੀ, ਨਹੀਂ। ਗੱਦੀ ਮਿਲਣੀ ਆ ਗੁਣਾਂ ਨੂੰ ਦੇਖ ਕੇ, ਨਿਮਰਤਾ ਨੂੰ ਦੇਖ ਕੇ। ਇਸ ਤਰ੍ਹਾਂ ਫਿਰ ਯੋਗ ਜਾਣ ਕੇ ਬੀਬੀ ਭਾਨੀ ਜੀ ਵੀ ਰਜਾ ਦੀ ਮੂਰਤ ਸਨ, ਸਦਾ ਗੁਰੂ ਜੀ ਦੀ ਆਗਿਆ ਵਿੱਚ ਰਹਿੰਦੇ। ਇੱਥੋਂ ਤੱਕ ਗੁਰਮੁਖ ਪਿਆਰਿਓ ਸਦਾ ਤੁਕ ਬੋਲਦੇ ਰਹਿੰਦੇ, ਗੁਰ ਕੈ ਭਾਣੈ ਜੋ ਚੱਲੈ ਤਾਂ ਜੀਵਨ ਪਦਵੀ ਪਾਹੇ। ਤੇ ਸਹੇਲੀਆਂ ਨੂੰ ਵੀ ਆਖਣਾ ਤੁਸੀਂ ਬਾਣੀ ਪੜ੍ਹਿਆ ਕਰੋ, ਮੌਤ ਸਿਰ ਤੇ ਖੜੀ ਆ, ਸਮਾਂ ਬਰਬਾਦ ਨਹੀਂ ਕਰਨਾ। ਸਿੱਖਿਅਕ ਗੱਲਾਂ ਕਰਦੇ ਹੁੰਦੇ ਸੀ ਤੇ ਇਵੇਂ ਬਹੁਤ ਸਾਦਾ ਲਿਬਾਸ ਰੱਖਦੇ ਸੀ। ਫੇਰ ਬੀਬੀ ਭਾਨੀ ਤੇ ਭਾਈ ਜੇਠਾ ਜੀ ਦੀ ਐਸੀ ਅਨੂਪਮ ਜੋੜੀ ਬਣੀ ਜਿਹਨੇ ਇਤਿਹਾਸ ਦੀ ਧਾਰਾ ਹੀ ਬਦਲ ਕੇ ਰੱਖ ਦਿੱਤੀ। ਨਿਰੋਲ ਇੱਕ ਬੀਬੀ ਭਾਨੀ ਜੀ ਐਸੇ ਸਨ ਜੋ ਗੁਰੂ ਪੁੱਤਰੀ ਵੀ ਹਨ, ਗੁਰੂ ਪਤਨੀ ਵੀ, ਗੁਰੂ ਜਨਨੀ ਵੀ। ਗੁਰੂ ਸਾਹਿਬ ਮਹਾਰਾਜ ਜੀ ਕਿਰਪਾ ਕਰਨ, ਨਿਮਰਤਾ ਸਾਡੇ ਵਿੱਚ ਵੀ ਆਵੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।